ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਹੈ ਜੀ ਬਾਈ ਜੀ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵਜੇ ਸਿਰਫ ਪੰਜ ਮਿੰਟ ਰਹਿ ਗਏ ਆ। ਤੇ ਲਓ ਜੀ ਚੱਲਦੇ ਆ ਬੋਲੀ ਤੇ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਤੇ। ਮੰਡੀ ਦੇਖੋ ਜੀ ਬਾਸਮਤੀ ਨਾਲ ਫੁੱਲ ਹੋ ਚੁੱਕੀ ਆ। ਕੋਟਕਪੂਰਾ ਮੰਡੀ ਬਹੁਤ ਵੱਡੀ ਮੰਡੀ ਹੈ। ਕੋਟਕਪੂਰਾ ਮੰਡੀ ਮੇਨ ਮੰਡੀ ਆ Punjab ਦੀ, Punjab ਦੀਆਂ ਮੇਨ ਮੰਡੀਆਂ ਦੇ ਵਿੱਚੋਂ ਆਉਂਦੀ ਆ ਜੀ। ਅੱਜ ਤੁਹਾਨੂੰ ਦਿਖਾਉਣੇ ਆ ਕੋਟਕਪੂਰਾ ਮੰਡੀ ਦੇ ਰੇਟ ਬਾਸਮਤੀ ਦੇ। ਮੁੱਛਲ ਦਾ ਰੇਟ ਅੱਜ ਬਈ ਤੇਜ਼ ਹੋ ਗਿਆ, ਸਤਾਰਾਂ ਅਠਾਰਾਂ ਵੀ ਤੇਜ਼ ਹੋ ਚੁੱਕੀ ਆ। ਬਾਕੀ ਬੋਲੀ ਤੇ ਚੱਲਦੇ ਆ, ਉੱਥੇ ਪਤਾ ਲੱਗੂਗਾ। ਤੇ ਬਾਕੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰਿਆ ਕਰੋ ਜੀ। ਚੱਲਦੇ ਆ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਜੀ। ਲਓ ਜੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਦੇਖਦੇ ਆ ਤੁਹਾਨੂੰ ਦਿਖਾਉਣੇ ਆ ਰੇਟ ਕੋਟਕਪੂਰਾ ਮੰਡੀ ਦੇ ਵਿੱਚ। ਅੱਜ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਗਿਆਰਾਂ ਵੱਜ ਚੁੱਕੇ, ਦੇਖ ਸਕਦੇ ਹੋ, ਦੇਖੋ ਵਪਾਰੀ ਆ ਚੁੱਕੇ ਸਾਰੇ। ਤੇ ਲਓ ਜੀ ਪਹਿਲੀ ਢੇਰੀ ਤੋਂ ਕਰਦੇ ਆ ਕੰਮ ਸ਼ੁਰੂ, ਦਿਖਾਉਣੇ ਤੁਹਾਨੂੰ ਰੇਟ ਕਿਹੜੀ ਕੁਆਲਿਟੀ ਹੈ, ਕਿੱਥੋਂ ਤੱਕ ਜਾਂਦੀ ਹੈ ਜੀ। ਲਓ ਜੀ ਅੱਜ ਇੱਕ ਸੌ ਤੇ ਉਨੱਤੀ ਨੰਬਰ ਤੋਂ ਬੋਲੀ ਜਿਹੜੀ ਸ਼ੁਰੂ ਹੋਈ ਹੈ ਕੋਟਕਪੂਰਾ ਮੰਡੀ ਦੇ ਵਿੱਚ। ਹਾਂ, ਛੱਤੀ ਸੌ ਪਝੱਤਰ। ਨਹੀਂ, ਯੂਕੇ ਵਾਲੇ ਹੈ, ਯੂਕੇ ਵਾਲੇ।
किसान भाई इसकी डेरी का मालक
ਸਹੀ ਲੱਗੀ ਥੱਲੇ ਦੀ
बोली आई खड़ी, अब ले जाएंगे तेरे को लूट के।
ਸਿੰਗਲ ਤੇ ਸਹੀ ਹੈ।
दो घंटे रुक के कंडीशन बना, हाँ, इसको नुहा धुआ के तैयार कर लेंगे, फिर भाव लुआएंगे।
ਬਹੁਤ ਹੋ ਗਣਾ ਆ ਇਹਨੂੰ ਵੀਡੀਓ ਦਿਖਾ ਦੀ ਮੇਰੀ ਯਾਰ, ਮੈਨੂੰ ਕਿਹਾ ਮੇਰੀ ਵੀਡੀਓ ਦਿਖਾ ਦੀ, ਕਿਹਾ ਵਿਹਲਾ ਹੈਗੀ।
चलो बाबू जी अगली दुकान वाले जाओ। बाबू जी
ਮੇਰੀ ਵੀਡੀਓ ਦਿਖਾ ਦੇ ਵੀ ਬੋਲੀ ਤਾਂ ਰੇਟ ਲੱਗੀ ਹੈ ਥੋੜੀ ਥੋੜੀ ਵਧੀਆ ਲੱਗੀ।
नहाए धोएगा फिर ऐसा आएगा बाबू जी, किसान का गाल मजा आ जाएगा। मैं तो हाँ हाँ कर ही जाऊंगा बाबू जी। तैयार करके अगले पता लग जाए, जो चार महीने खेत में पहरा करके और बेचने लगा, एक घंटा पहले नहीं आ सकते, क्या करे, कैसे समझाए? ए, कोई बात नहीं, बस इसका भाव ਵੱਧ ਬਚਿਆ ਜਾਏਗਾ ਬਿਨਾ ਬੋਲੀ से, ਬਿਨਾ ਬੋਲੀ ਤੋਂ ਵੱਧ ਬਚੇ ਜਾਣ।
ਭਾਈ ਪਹਿਲੀ ਢੇਰ ਦੀ ਬੋਲੀ ਜਿਹੜੀ ਨਹੀਂ ਹੋਈਗੀ, ਉਹ ਥੋੜਾ ਮਾਲ ਜਿਹੜਾ ਮੋਇਸਚਰ ਵਾਲਾ ਸੀ, ਗਿੱਲਾ ਸੀਗਾ, ਹਜੇ ਟਰਾਲੀ ਆਈ ਸੀ। ਆਹ ਆਹ ਢੇਰੀ ਨੂੰ ਪੱਖਾ ਲੱਗ ਚੁੱਕਿਆ, ਦੇਖਦੇ ਆ ਕਿੱਥੋਂ ਤੱਕ ਜਾਂਦੀ, ਕਿਹੜੀ ਕੁਆਲਿਟੀ ਆ। ਬਈ ਸਤਾਰਾਂ ਅਠਾਰਾਂ ਲੱਗਦੀ ਹੈ ਜੀ।
ਬੋਲੋ ਹੀ ਬੋਲੋ, ਬੋਲੋ ਬੋਲੋ, ਸੰਤਾਲੀ ਬੋਲੋ ਬਾਈ।
ਲਓ ਅਠਾਰਾਂ ਸੰਤਾਲੀ।
ਬੋਲੋ ਹੀ ਬੋਲੋ।
ਉਹ ਆਪ ਹੀ ਬੋਲਣਾ ਤੂੰ।
ਉਹ ਬਾਊ ਤੇਰੇ ਨਾਲ ਖੜਾ ਯਾਰ, ਆਪ ਤਾਂ ਬੋਲੀ ਨਾ।
ਬੋਲ ਬਈ। ਕੀ ਕਹਾਂ ਉਹ ਕੀ ਛੱਬੀ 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 ਸੌ ਲਿਖਾ ਲਈਏ। ਛੱਬੀ ਸੌ ਕਹਿ ਦੇ ਵੀ।
ਛੱਬੀ ਸੌ ਜੀ, ਛੱਬੀ ਸੌ, ਛੱਬੀ ਸੌ, ਛੱਬੀ ਸੌ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ, ਸਤਾਈ ਸੌ, ਪੰਜ, ਪੰਜਾਹ, ਪਚਵੰਜਾ, ਅਠਾਈ ਸੌ, ਅਠਾਈ ਸੌ, ਅਠਾਈ ਸੌ, ਬੋਲਦਾ ਕੋਈ ਅਠਾਈ ਸੌ, ਅਠਾਈ ਸੌ, ਅਠਾਈ ਸੌ, ਇਹ ਅਠਾਈ, ਅਠਾਈ ਸੌ, ਇਹ ਅਠਾਈ ਸੌ ਰੁਪਏ ਲਿਖੋ ਜੀ ਮੀਟਰ ਚ।
ਹੁਣ ਆਪ ਜਿਹਾ ਲੱਗਿਆ ਹੀ ਲਾ ਦੇ ਤੂੰ। ਉਹ ਤੈਨੂੰ ਫੇਰ ਪੰਜਾਹ ਪੌਣੇ ਪੈਣਗੇ ਤਾਂ ਨਹੀਂ ਪਹੁੰਚਦਾ, ਲਿਖ ਲੈ ਤੂੰ।
ਆਓ ਜੀ ਆਓ।
ਲਓ ਜੀ ਅਠਾਈ ਸੌ ਰੁਪਏ ਲੱਗ ਗਈ ਜੀ, ਅਠਾਰਾਂ ਸੰਤਾਲੀ, ਅਠਾਈ ਸੌ ਰੁਪਏ ਜੀ।
ਬਾਈ ਦੂਜੀ ਢੇਰੀ ਦੇਖਦੇ ਹਾਂ ਕਿਹੜੀ ਆ ਤੇ ਕਿੱਥੋਂ ਤੱਕ ਜਾਂਦੀ ਹੈ, ਕਿਹੜੀ ਕੁਆਲਿਟੀ ਆ। ਬਸ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਦਿੱਤੇ ਹੋਏ ਨੰਬਰ ਤੇ ਆਪਾਂ ਨੂੰ ਕਾਲ ਕਰ ਸਕਦੇ ਹਾਂ, ਮੈਸੇਜ ਕਰ ਸਕਦੇ ਹਾਂ ਜੇ ਰੇਟਾਂ ਦੀ ਜਾਣਕਾਰੀ ਲੈਣੀ ਹੋਵੇ ਜਾਂ ਕਿਸੇ ਕਿਸਾਨ ਵੀਰ ਨੇ ਕਣਕ ਵੇਚਣੀ ਹੋਵੇ ਜਾਂ ਬਾਸਮਤੀ ਵੇਚਣੀ ਹੋਵੇ, ਉਹ ਆਪਣੇ ਸਕਰੀਨ ਤੇ ਚੱਲਦੇ ਨੰਬਰ ਤੇ ਆਪਾਂ ਨੂੰ ਕਾਲ ਕਰੋ, ਮੈਸੇਜ ਕਰੋ ਜੀ।
ਰੈਡੀਮੇਡ, ਰੈਡੀਮੇਡ ਜੀ,
ਲਓ ਜੀ, ਦੂਜੀ ਢੇਰੀ ਹੈ ਜੀ।
ਰੈਡੀਮੇਡ।
ਲਓ ਜੀ, ਸਿਰਾ ਢੇਰੀ ਆ ਬਈ, ਟੌਪ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਦਾਣਾ ਬਾਈ ਖੜ ਗਿਆ ਤੇ ਦੇਖੋ।
ਰੈਡੀਮੇਡ ਆ ਜੀ।
ਸਾਰਾ ਅਠਾਰਾਂ।
ਤਾਊ ਬੋਲੋ। ਬੱਤੀ ਸੌ, ਬੱਤੀ ਸੌ ਪੰਜ, ਪੰਜਾਹ, ਚੁਰੰਜਾ, ਤੇਤੀ, ਪੰਜ, ਪੰਜਾਹ, ਚੁਰੰਜਾ, ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ ਪੰਜ, ਦਸ ਰੁਪਏ, ਦਸ, ਪੱਚੀ, ਤੀਹ, ਤੀਹ, ਪੈਂਤੀ, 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 ਰੈਡੀਮੇਡ ਵਾਲੇ ਤਾਂ ਰੱਖੀ, ਪੈਂਤੀ, ਪੈਂਤੀ, ਚਾਲੀ, ਪੰਤਾਲੀ, ਪੰਤਾਲੀ, ਪੰਜਾਹ, ਚੁਰੰਜਾ, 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 ਕੀ ਲਵਾਂਗੇ ਆਪਾਂ? ਪਚਵੰਜਾ, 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 ਮਾਲ ਬਹੁਤ ਵਧੀਆ ਲਿਖਾ ਦਾਂ। ਚੁਰੰਜਾ, ਚੁਰੰਜਾ, ਹਾਂ ਤਾਊ ਬੋਲਦਾ ਪਚਵੰਜਾ ਰੁਪਏ ਲਿਖਾ ਦਈਏ। ਚੌਂਤੀ ਸੌ ਪਚਵੰਜਾ ਵੇਚਦੀ ਹੈ, ਲਿਖਾ ਦਾਂ। ਇਹ ਚੌਂਤੀ ਪਚਵੰਜਾ ਕਿਹੜੀ ਫਰਮ ਚ ਲੈਣਾ ਜੀ? ਬੀ ਆਰ ਕੇ ਲਿਖੋ ਜੀ।
ਲਓ ਜੀ, ਚੌਂਤੀ ਸੌ ਤੇ ਪਚਵੰਜਾ ਰੁਪਏ ਲੱਗੀ ਆ, ਸਤਾਰਾਂ ਅਠਾਰਾਂ ਦੀ ਟੌਪ ਦੀ ਕੁਆਲਿਟੀ ਹੈ, ਚੌਂਤੀ ਸੌ ਪਚਵੰਜਾ ਰੁਪਏ। ਨਰਮਾ।
ਬੱਤੀ ਸੌ ਪੰਜਾਹ ਬੋਲ।
ਬੱਤੀ ਸੌ ਪੰਜਾਹ ਰੁਪਏ, ਪੰਜਾਹ, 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 ਪੰਜਾਹ,
ਤਿੰਨ ਢੇਰੀਆਂ ਰੈਡੀਮੇਡ ਆ, ਨਹੀਂ ਰੈਡੀਮੇਡ ਆ ਭਾਈ। ਪੱਖਾ ਲਵਾਉਣਾ ਪਹਿਲਾਂ, ਪੱਖਾ ਡਬਲ ਦਾ ਲਵਾਉਣਾ ਆਪਾਂ। ਹਾਂ, ਰੈਡੀਮੇਡ ਆ ਜੀ।
ਬੱਤੀ ਸੌ ਪੰਜਾਹ, ਪੰਜਾਹ, ਤੇਤੀ ਸੌ
ਪੂਰੇ ਕਰ ਲੈ।
ਪੰਜਾਹ,
ਪੰਜਾਹ, ਚੌਂਤੀ ਸੌ ਪੰਜ, ਦਸ, ਪੰਦਰਾਂ, ਪੱਚੀ, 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 ਚੌਂਤੀ ਸੌ ਪੱਚੀ ਰੁਪਏ ਜੀ।
ਪੰਜ, ਪੰਦਰਾਂ, ਠੀਕ ਹੈ, ਹੁਣ ਜਾਣਦਾ ਜਾਣਦਾ। ਇਹ ਚੌਂਤੀ ਸੌ ਪੱਚੀ ਰੁਪਏ ਲਿਖੋ। ਹਾਂ, ਬੀ ਆਰ ਕੇ ਰੈਡੀਮੇਡ।
ਲਓ ਜੀ, ਚੌਂਤੀ ਸੌ ਤੇ ਪੱਚੀ ਰੁਪਏ ਲੱਗੀ ਆ ਢੇਰੀ, ਚੌਂਤੀ ਸੌ ਤੇ ਪੱਚੀ ਰੁਪਏ। ਦੇਖੋ ਜੀ, ਸਿੰਗਲ ਪੱਖੇ ਤੇ ਲੱਗੀ ਚੌਂਤੀ ਸੌ ਪੱਚੀ ਰੁਪਏ। ਆਹ ਵਾਲੀ ਕੁਆਲਿਟੀ ਸੀ ਦੇਖੋ ਜੀ। ਹਾਂਜੀ, ਸਤਾਰਾਂ ਅਠਾਰਾਂ।
ਬੋਲ ਕਿਆ ਭਾਵ ਰੱਖਣਾ? ਮੁਕੇਸ਼ ਕੀ ਭਾਅ ਰੱਖੀ ਹੈ ਬਾਈ?
ਸਾਰੇ ਵੇਖਣ ਵਾਲੇ ਭਰਾ ਮੇਰੇ ਵਰਗੇ ਖਰੀਦਦਾਰ ਤੋਂ ਹੀ ਆ ਇਕੱਲਾ।
ਰੁਪਏ ਬੱਤੀ ਸੌ, ਬੱਤੀ ਸੌ ਪੰਜ, ਦਸ, ਪੰਦਰਾਂ, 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 ਬੱਤੀ ਸੌ ਪੰਦਰਾਂ ਜੀ, ਬੱਤੀ ਸੌ ਪੰਦਰਾਂ, ਵੀਹ ਰੁਪਏ, ਵੀਹ, ਵੀਹ ਰੁਪਏ, ਵੀਹ, ਵੀਹ, ਵੀਹ ਰੁਪਏ, ਬੱਤੀ ਸੌ ਵੀਹ ਰੁਪਏ, ਬੱਤੀ ਸੌ ਵੀਹ, ਬੱਤੀ ਸੌ ਵੀਹ ਰੁਪਏ,
ਆਜੋ ਆਜੋ ਆਜੋ।
ਬੱਤੀ ਸੌ ਵੀਹ ਰੁਪਏ ਬਈ, ਬੱਤੀ ਸੌ ਵੀਹ, ਬੱਤੀ ਸੌ ਵੀਹ, ਵੀਹ ਰੁਪਏ, ਵੀਹ ਰੁਪਏ, ਬੱਤੀ ਸੌ ਵੀਹ ਹੈ, ਵੀਹ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਪੱਖਾ ਲੱਗੂਗਾ ਕਿ ਰੈਡੀਮੇਡ ਹੈ ਜੀ? ਪੁੱਛੋ ਜ਼ਿਮੀਦਾਰ ਨੂੰ।
ਰੈਡੀਮੇਡ
ਨਹੀਂ,
ਪੱਖਾ ਲੱਗੂਗਾ। ਪੰਜਾਹ ਕਰ ਪੱਖਾ ਲਾ ਕੇ।
ਪੱਖਾ ਲੱਗੂਗਾ ਵੀ ਬੱਤੀ ਸੌ ਦੇ ਪੰਜਾਹ ਰੁਪਏ।
ਪੰਤਾਲੀ ਹੋਰ ਪਾ ਦੇ ਜੀ।
ਪਚਾਨਵੇਂ, ਤੇਤੀ ਸੌ, ਪੱਚੀ, ਪੱਚੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਆ, ਤੇਤੀ ਸੌ ਅੱਸੀ ਰੁਪਏ। ਪੱਖਾ ਇੱਕ ਹੋਰ ਲੱਗੂਗਾ ਜੀ।
ਵੀ ਆਰ ਕੇ ਜੀ।
ਵੀ ਆਰ ਕੇ ਜੀ।
ਲਓ, ਤੇਤੀ ਸੌ ਅੱਸੀ ਰੁਪਏ ਲੱਗੀ ਜੀ ਇਹ ਵੀ। ਸਤਾਰਾਂ ਅਠਾਰਾਂ ਦੀ ਕੁਆਲਿਟੀ ਸੀ, ਤੇਤੀ ਸੌ ਅੱਸੀ ਰੁਪਏ। ਦੇਖੋ, ਆਹ ਵਾਲੀ ਕੁਆਲਿਟੀ ਸੀ।
ਅੱਛਾ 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 ਅੱਛਾ।
ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਹੈ ਜੀ। ਲਓ ਜੀ, ਆਹ ਵਾਲੀ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਹੈ।
ਆਓ ਬਈ ਆਓ। ਰਾਹੁਲ।
ਮੁਕੇਸ਼ ਬੋਲੀ ਬਈ। ਰਾਹੁਲ ਨਹੀਂ ਨਹੀਂ ਨਹੀਂ, ਸ਼ੁਰੂ ਇਹੀ ਕਰੂਗਾ। ਤੂੰ ਬੋਲ ਬੋਲ ਦੱਸ।
ਰਾਹੁਲ, ਰੱਖੋ ਯਾਰ, ਰਾਹੁਲ, ਰੱਖੋ ਯਾਰ।
ਉਹ ਰੱਖੋ ਰੇਟ ਅਗਾਂਹ ਵੀ ਜਾਣਾ। ਮੁਕੇਸ਼ ਬੋਲੀ।
ਨਾ ਤਾਂ ਰੱਖ ਯਾਰ।
ਬੋਲੋ ਬੋਲੋ।
ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ। ਰਾਹੁਲ ਬੋਲ। ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ। ਰਾਹੁਲ, ਕੀ ਬਾਤ ਹੋ ਗਈ ਯਾਰ?
ਪੱਖਾ ਲਾ ਦੇ ਕੋਈ ਭਾਰ।
ਉਧਰ ਪੁੱਛ ਲੈ, ਪਿੱਛੇ ਤਾਊ ਵਾਲਾ ਖੜਾ। ਤਿੰਨ ਹਜ਼ਾਰ, ਤਿੰਨ ਹਜ਼ਾਰ। ਪੱਖਾ ਲਾ ਕੇ ਮੁਕੇਸ਼ ਬਾਬੂ ਇਕੱਤੀ ਸੌ।
ਜੇ ਸੌ ਪਾ ਸਕਦਾ, ਆਪਾਂ ਨਹੀਂ ਪਾ ਸਕਦੇ?
ਬੱਤੀ ਸੌ, ਬੱਤੀ ਸੌ, ਪੰਜ ਰੁਪਏ, ਦਸ, ਪੰਦਰਾਂ,
ਆਪਣੀ ਪੰਜ ਪਾ। ਆਪਣੇ ਪੰਦਰਾਂ ਪਾ।
ਤੀਹ, ਪੰਜਾਹ, ਪੰਜਾਹ, ਪੰਜਾਹ ਪਾਈਏ,
ਪੰਜਾਹ ਪਾ ਦੇ।
ਨਹੀਂ ਪਵਾ ਯਾਰ।
ਆਪਣੇ ਪੰਜਾਹ ਪਾਈਏ।
ਪੰਜਾਹ ਪਾ ਦੇ, ਪੰਜਾਹ ਪਾ ਦੂੰਗੀ। ਇਕੱਤੀ ਸੌ ਪੰਜਾਹ, ਬੱਤੀ ਸੌ ਆ, ਬੱਤੀ ਬੱਤੀ ਸੌ ਪੰਜਾਹ, ਬੱਤੀ ਸੌ ਪੰਜਾਹ, ਪਚਵੰਜਾ, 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 ਸੱਠ, ਸੱਠ, ਪੈਂਹਠ, ਅੱਸੀ, ਅੱਸੀ ਰੁਪਏ, ਪਚਾਸੀ, ਪਚਾਸੀ।
ਲਓ ਜੀ, ਆਹ ਢਿੱਲ ਲੱਗੀ ਬੱਤੀ ਸੌ ਤੇ ਪਚਾਸੀ ਰੁਪਏ। ਲਓ ਜੀ ਕਿਸਾਨ ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਕੱਲ ਨੂੰ ਨਵੀਂ ਤਰੀਕ ਨਵੇਂ ਰੇਟਾਂ ਦੇ ਨਾਲ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ।